ਲਓ ਵੀ ਆਜੋ, ਆਪਾਂ ਤੁਹਾਨੂੰ ਦਿਖਾਉਣੇ ਆ ਲੇਹ ਦਾ ਬਾਜ਼ਾਰ। ਲੇਹ ਦਾ ਬਾਜ਼ਾਰ ਬਹੁਤ ਹੀ ਜ਼ਿਆਦਾ ਖੂਬਸੂਰਤ ਆ ਤੇ ਇੱਥੇ ਇੰਜ ਜਾਪਦਾ ਜਿਵੇਂ ਚਾਈਨਾ ਦੇ ਲੋਕ ਰਹਿੰਦੇ ਹੋਣ। ਆਪਾਂ ਤੁਹਾਨੂੰ ਸਾਰਾ ਬਾਜ਼ਾਰ ਦਿਖਾਉਣੇ ਆ ਤੇ ਚਲਦੀ ਚਲਦੀ ਵੀਡੀਓ ਆ ਜਿਹੜੀ, ਇਹ ਸ਼ੇਅਰ ਲਾਜ਼ਮੀ ਕਰੀ ਜਾਇਓ, ਕਿਉਂਕਿ ਇਹ ਬਹੁਤ ਰੌਚਕ ਵੀਡੀਓ ਆ ਤੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ, ਕੁਝ ਲੋਕਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਤੁਹਾਨੂੰ ਲੇਹ ਦਾ ਪੂਰਾ ਬਾਜ਼ਾਰ ਆ ਜਿਹੜਾ ਉਹ ਦਿਖਾਵਾਂਗੇ। ਆ ਦੇਖੋ, ਮਾਈਆਂ ਸਬਜ਼ੀਆਂ ਲਗਾ ਕੇ ਬੈਠੀਆਂ ਹੋਈਆਂ ਨੇ। ਆਪਣੇ ਤਾਂ ਗਰਮੀ ਦੇ ਵਿੱਚ ਸ਼ਲਗਮ ਲੱਭਦੇ ਨਹੀਂ, ਪਰ ਇੱਥੇ ਜੂਨ ਦਾ ਹੀ ਮਹੀਨਾ ਹੁਣ ਵੀ ਇੱਥੇ ਦੇਖੋ ਕਿੰਨੀਆਂ ਮਾਈਆਂ ਨੇ ਜਿਹੜੀਆਂ ਉਹ ਸਬਜ਼ੀਆਂ ਲਾ ਕੇ ਬੈਠੀਆਂ ਹੋਈਆਂ ਨੇ। ਆਹ ਬੇਬੇ ਦੇਖ ਲਓ, ਡਰਾਈ ਫਰੂਟ ਆ ਜਿਹੜੇ ਉਹ ਲਗਾ ਕੇ ਬੈਠੀ ਆ। ਆਹ ਵੀ ਸ਼ਲਗਮ ਲੈ ਕੇ ਬੈਠੀ ਆ, ਦੇਖ ਸਕਦੇ ਹੋ ਤੁਸੀਂ, ਨਾਲੇ ਸਵੈਟਰ ਬੁਣਦੀ ਪਈ ਆ। ਹੋਰ ਵੀ ਇਹਦੇ ਕੋਲੇ ਡਰਾਈ ਫਰੂਟ ਵੀ ਨੇ। ਇੱਧਰ ਅੱਗੇ ਆ ਜਾਓ, ਇਹ ਵੀ ਮਾਈ ਆ ਜਿਹੜੀ ਇਹ ਸਬਜ਼ੀ ਵੇਚ ਰਹੀ ਆ ਤੇ ਬਹੁਤ ਜ਼ਿਆਦਾ ਖੂਬਸੂਰਤ ਦੁਕਾਨਾਂ ਨੇ। ਤੇ ਇੱਥੇ ਜਿਹੜੇ ਲੋਕ ਨੇ ਉਹ ਜੈਨ ਧਰਮ ਨੂੰ ਮੰਨਦੇ ਨੇ, ਬੁੱਧ ਧਰਮ ਨੂੰ ਮੰਨਦੇ ਨੇ। ਬੁੱਧ ਦੀਆਂ ਤਸਵੀਰਾਂ ਇੱਥੇ ਬਹੁਤ ਜ਼ਿਆਦਾ ਨੇ, ਕਿਉਂਕਿ ਬਹੁਤ ਵੱਡਾ ਇਹ ਜਿਹੜਾ ਬਾਜ਼ਾਰ ਆ ਲੇਹ ਦਾ। ਮੈਂ ਤੁਹਾਨੂੰ ਉੱਥੋਂ ਦਿਖਾ ਰਿਹਾ ਉੱਥੇ ਕੀ ਕੁਝ ਆ, ਕੀ ਕੁਝ ਲੋਕ ਖਾਂਦੇ ਪੀਂਦੇ ਨੇ ਜਾਂ ਕੀ ਕੁਝ ਲੋਕ ਪਹਿਨਦੇ ਨੇ, ਪਹਿਰਾਵਾ ਕਿਹੋ ਜਿਹਾ ਲੋਕਾਂ ਦਾ। ਆਪਾਂ ਤੁਹਾਨੂੰ ਅੱਜ ਸਾਰਾ ਬਾਜ਼ਾਰ ਦਿਖਾਉਣੇ ਆ। ਦੇਖੋ, ਅੱਗੋਂ ਕੁੜੀਆਂ ਆ ਰਹੀਆਂ ਨੇ ਸਕੂਲ ਦੀਆਂ, ਇਹ ਸਕੂਲੋਂ ਜਾ ਕੇ ਆਈਆਂ ਨੇ ਤੇ ਬਹੁਤ ਸੋਹਣਾ ਦ੍ਰਿਸ਼ ਆ ਯਾਰ, ਇੰਜ ਲੱਗਦਾ ਜਿਵੇਂ ਕਿਸੇ ਸਵਰਗ ਦੇ ਵਿੱਚ ਆ ਚੁੱਕੇ ਹੋਈਏ। ਦੇਖ ਸਕਦੇ ਹੋ ਕਿ ਇਹ ਲੇਹ ਦਾ ਮੇਨ ਬਾਜ਼ਾਰ ਆ, ਜਿੱਥੇ ਲੋਕ ਦੂਰੋਂ ਦੂਰੋਂ ਇੰਡੀਆ ਦੇ ਵਿੱਚੋਂ ਘੁੰਮਣ ਫਿਰਨ ਦੇ ਲਈ ਇੱਥੇ ਆਉਂਦੇ ਨੇ, ਇੱਥੇ ਠਹਿਰ ਕੇ ਜਾਂਦੇ ਨੇ, ਰੁਕ ਕੇ ਜਾਂਦੇ ਨੇ, ਖਾ ਪੀ ਕੇ ਜਾਂਦੇ ਨੇ। ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸੁੰਦਰ ਦੁਕਾਨਾਂ ਨੇ। ਜੇਕਰ ਆਪਾਂ ਪਹਾੜੀਆਂ ਤੇ ਨਜ਼ਰ ਮਾਰੀਏ ਤੇ ਚਾਰ ਚੁਫੇਰੇ ਜਿਹੜੀਆਂ ਪਹਾੜੀਆਂ ਨੇ ਉਹ ਬਰਫ਼ ਦੇ ਨਾਲ ਲੱਦੀਆਂ ਪਈਆਂ ਨੇ। ਬਰਫ਼ ਹੀ ਬਰਫ਼ ਆ, ਗਲੇਸ਼ੀਅਰ ਦੀ ਤਰ੍ਹਾਂ ਜਿਹੜੀ ਉਹ ਪਹਾੜੀਆਂ ਨੇ ਉਹ ਢਕੀਆਂ ਪਈਆਂ ਨੇ। ਤੇ ਇੱਧਰ ਦੇਖੋ ਤੁਸੀਂ, ਆਹ ਲਦਾਖ ਦਾ ਜਿਹੜਾ ਮੇਨ ਉਹ ਆ, ਆਹ ਸਾਰਾ ਜਿਹੜਾ ਵਿਊ ਆ ਬਹੁਤ ਹੀ ਜ਼ਿਆਦਾ ਖੂਬਸੂਰਤ ਆ, ਰੌਚਕ ਆ ਤੇ ਮਨਮੋਹਕ ਆ। ਤੇ ਕੋਈ ਵੀ ਜਿਹੜੀਆਂ ਦੁਕਾਨਾਂ ਨੇ, ਕੋਈ ਵੀ ਨਿੱਕੀਆਂ ਮੋਟੀਆਂ ਦੁਕਾਨਾਂ ਨਹੀਂ, ਸਿਰਫ ਵੱਡੇ ਸ਼ੋਰੂਮ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਦੇ ਵਿੱਚ ਵੱਡੇ। ਇੱਕ ਹੋਰ ਰੌਚਕ ਗੱਲ ਮੈਂ ਦੱਸਦਾ ਤੁਹਾਨੂੰ, ਇੱਥੇ ਲੋਕ ਜਿਹੜਾ ਪਸ਼ਮੀਨਾ ਉਹਦੇ ਕੱਪੜੇ ਪਾਉਂਦੇ ਨੇ, ਪਸ਼ਮੀਨੇ ਦੇ ਕੱਪੜੇ, ਕਿਉਂਕਿ ਜਿਹੜਾ ਪਸ਼ਮੀਨਾ ਹੁੰਦਾ ਉਹ ਬਹੁਤ ਜ਼ਿਆਦਾ ਗਰਮ ਹੁੰਦਾ ਤੇ ਇੱਥੇ ਲੋਕ ਭੇਡਾਂ ਬੱਕਰੀਆਂ ਬਹੁਤ ਜ਼ਿਆਦਾ ਪਾਲਦੇ ਨੇ। ਭੇਡਾਂ ਬੱਕਰੀਆਂ ਦਾ ਕੰਮ ਬਹੁਤ ਜ਼ਿਆਦਾ ਆ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਠੰਡਾ ਇਲਾਕਾ। ਇੱਥੇ ਦੱਸਦੇ ਨੇ ਲੋਕ ਕਿ 46 46, 50 50 ਡਿਗਰੀ ਮਾਈਨਸ ਚਲਾ ਜਾਂਦਾ, ਤੇ ਫਿਰ ਜਿਹੜੇ ਲੇਹ ਲਦਾਖ ਦੇ ਵਿੱਚ ਲੋਕ ਰਹਿੰਦੇ ਨੇ, ਉਹ ਇੱਥੋਂ ਛੱਡ ਕੇ ਜੰਮੂ ਚਲੇ ਜਾਂਦੇ ਨੇ ਜਾਂ ਸ਼੍ਰੀਨਗਰ ਚਲੇ ਜਾਂਦੇ ਨੇ। ਜਿਹੜੇ ਕੁਝ ਕੁ ਬੰਦੇ ਨੇ ਜਿਹੜੇ ਠੰਡ ਨੂੰ ਸਹਿ ਕਰ ਪਾਉਂਦੇ ਨੇ, ਉਹ ਇੱਥੇ ਰਹਿੰਦੇ ਨੇ, ਕਿਉਂਕਿ ਇੱਥੇ ਇਹਨਾਂ ਦੇ ਜਿਹੜਾ ਮਾਲ ਡੰਗਰ ਆ, ਭੇਡਾਂ ਬੱਕਰੀਆਂ ਨੇ, ਉਹ ਵੀ ਇੱਥੇ ਰੱਖੀਆਂ ਹੁੰਦੀਆਂ ਨੇ। ਇੱਥੇ ਮੈਂ ਤੁਹਾਨੂੰ ਹੋਰ ਖਾਸ ਗੱਲ ਦੱਸ ਦੇਵਾਂ, ਜਿਹੜੇ ਯਾਕ ਨੇ, ਪਹਾੜੀ ਯਾਕ, ਉਹ ਵੀ ਇੱਥੇ ਮੈਂ ਤੁਹਾਨੂੰ ਦਿਖਾਵਾਂਗਾ। ਉਹ ਵੀ ਇੱਥੇ ਬਹੁਤ ਜ਼ਿਆਦਾ ਨੇ। ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਜਿਹੜਾ ਕਦੀ ਆਪਾਂ ਕਾਪੀਆਂ ਕਿਤਾਬਾਂ ਦੇ ਵਿੱਚ, ਕਾਇਦਿਆਂ ਵਿੱਚ ਪੜ੍ਹਦੇ ਹੁੰਦੇ ਸੀ। ਅੱਗੇ ਕੁਝ ਬਾਈ ਆ ਰਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਉ।
साहब, कहाँ से आए हो?
मैं हूँ जी चंडीगढ़ से।
चंडीगढ़ से। और यहाँ क्या क्या घूमा अभी?
अभी हमने सब कुछ घूम लिया। सोमोरेरी, नुब्रा, पैंगोंग, शांति स्तूपा, लामायुरु, खलसे, कारगिल।
अच्छा, कितने दिन हो गए आपको यहाँ?
25 days।
25 days। क्या नाम है आपका?
मेरा नाम साहिल है जी।
अच्छा सर, आप बात करना चाहोगे?
जम्मू से।
जम्मू से। क्या क्या देखने वाला यहाँ?
आप यही बता सकते हैं, लोकल लोग। शांति स्तूपा देखिए, नुब्रा जाइए, पैंगोंग जाइए, सोमोरी जाइए, काफी जगह देखने के लिए।
अच्छा, ते सबसे अच्छी जगह कौन सी लगी आपको?
नुब्रा वैली।
नुब्रा वैली। क्या क्या वहाँ देखने वाला? मैं तो अभी गया नहीं हूँ।
डेजर्ट है, डेजर्ट है वहाँ पे।
अच्छा।
वो वहाँ पे पाकिस्तान का बॉर्डर भी है तुरतुक में। वहाँ पे आप जाके देख सकते हैं।
अच्छा, ठीक है। पैंगोंग लेक गए हो आप?
पाँच छह बार।
अच्छा।
क्योंकि 20 साल से यहाँ पे हैं, आते जाते रहते हैं, काफी बार गए।
सर, आपका क्या नाम है?
विजय कुमार।
विजय कुमार, ठीक है, आपका बहुत बहुत धन्यवाद, शुक्रिया।
शुक्रिया आपका भी।
ਮੈਂ ਤੁਹਾਨੂੰ ਹੋਰ ਇੱਕ ਖਾਸ ਗੱਲ ਦੱਸਦਾ, ਜਿਹੜੀਆਂ ਸਾਹਮਣੇ ਇਮਾਰਤਾਂ ਦੇਖ ਰਹੇ ਹੋ, ਜਿਹੜੀ ਆ ਲੱਕੜ ਲਾਈ ਹੋਈ ਆ, ਦੇਖੋ ਕਿੰਨੀ ਮੀਨਾਕਾਰੀ ਕਰਕੇ ਇਹਨਾਂ ਨੇ ਇੱਥੇ ਲੱਕੜ ਲਾਈ ਹੋਈ ਆ। ਖਾਸ ਵਜ੍ਹਾ ਇਹਦੀ ਮੈਂ ਤੁਹਾਨੂੰ ਦੱਸਦਾ, ਇੱਥੇ ਬਹੁਤ ਜ਼ਿਆਦਾ ਠੰਡ ਪੈਂਦੀ ਆ, ਇਸ ਕਰਕੇ ਇਹਨਾਂ ਨੇ ਇਮਾਰਤਾਂ ਦੇ ਵਿੱਚ ਲੱਕੜ ਲਗਾਈ ਹੋਈ ਆ। ਹਰੇਕ ਇਮਾਰਤ ਦੇ ਵਿੱਚ ਲੱਕੜ ਲੱਗੀ ਹੋਈ ਆ। ਮੇਨ ਵਜ੍ਹਾ ਇਹ ਆ ਕਿਉਂਕਿ ਠੰਡ ਬਹੁਤ ਜ਼ਿਆਦਾ ਪੈਂਦੀ ਆ। ਜਿਹੜੀ ਲੱਕੜ ਆ, ਉਹ ਠੰਡ ਤੋਂ ਵੀ ਬਚਾਉਂਦੀ ਆ ਤੇ ਗਰਮੀ ਤੋਂ ਵੀ ਬਚਾਉਂਦੀ ਆ। ਆਹ ਦੇਖੋ, ਆਹ ਸਾਹਮਣੇ ਲੱਕੜ ਇਹਨਾਂ ਨੇ ਇੱਥੇ ਲਾਈ ਹੋਈ ਆ। ਜਿਹੜੀਆਂ ਘਰ ਦੀਆਂ ਛੱਤਾਂ ਨੇ ਜਾਂ ਜਿਹੜਾ ਮੇਨ ਫਰੰਟ ਆ, ਉਹਦੇ ਤੇ ਵੀ ਲੱਕੜ ਲਗਾਈ ਹੋਈ ਆ ਤੇ ਵਿੱਚ ਵੀ ਛੱਤਾਂ ਵੀ ਕਈ ਲੱਕੜ ਦੀਆਂ ਬਣਾਈਆਂ ਹੋਈਆਂ ਨੇ, ਕਿਉਂਕਿ ਠੰਡ ਜ਼ਿਆਦਾ ਹੋਣ ਕਰਕੇ ਜਿਹੜੀ ਲੱਕੜ ਆ, ਉਹ ਠੰਡ ਤੋਂ ਵੀ ਬਚਾਉਂਦੀ ਆ ਤੇ ਗਰਮੀ ਤੋਂ ਵੀ ਬਚਾਉਂਦੀ ਆ।
आप यहाँ से हो?
यस।
ठीक है, यहाँ घूमने के लिए क्या क्या है?
लाइक पैंगोंग, नुब्रा वैली है और चांगथांग वैली बहुत ही अच्छा है।
अच्छा, ते यहाँ कौन से धर्म को ज्यादा लोग मानते हैं?
बुद्धिस्ट।
बुद्धिस्ट।
हाँ, मुस्लिम होता है।
अच्छा।
यस।
मुस्लिम भी होता है, ठीक है। और यहाँ कहा जाता है कि जो लड़कियां उनको कम पढ़ने लिखने का मौका देते हैं, कोई ऐसा तो नहीं है?
नहीं, ऐसा कुछ नहीं है।
अच्छा, लड़कियों को खूब पढ़ाते हैं।
यस।
आपका क्या नाम है?
मेरा नाम जिगमेत गास्कित लामा है।
अच्छा, आपका क्या नाम है? कोई बात अच्छा, आपका क्या नाम है?
तंजिन लामा। दावा अंगमो।
अच्छा, आप कौन सी कक्षा में पढ़ती हो?
11th।
11th।
Yes.
यहाँ ही है स्कूल जहाँ पढ़ती हो आप?
हाँ।
ठीक है, यहाँ आप बताओ कोई देखने लायक कोई जगह?
वो पैंगोंग लेक वही।
अच्छा, ठीक है। पैंगोंग लेक मुझे लगता है कि सबसे फेमस जगह है यहाँ की।
हाँ।
ठीक है, आपका बहुत बहुत शुक्रिया।
Thank you.
ਇੱਥੇ ਪਸ਼ਮੀਨੇ ਦੇ ਸਟੋਰ ਬਹੁਤ ਜ਼ਿਆਦਾ ਨੇ, ਪਸ਼ਮੀਨੇ ਦਾ ਕੱਪੜਾ ਬਹੁਤ ਜ਼ਿਆਦਾ, ਕਿਉਂਕਿ ਠੰਡ ਬਹੁਤ ਕੜਾਕੇਦਾਰ ਵਰ੍ਹਦੀ ਆ ਤੇ ਜਿਹੜੇ ਲੋਕ ਨੇ ਫਿਰ ਪਸ਼ਮੀਨੇ ਦਾ ਕੱਪੜਾ ਪਾ ਕੇ ਉਹ ਰਹਿੰਦੇ ਨੇ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਸਕਦਾ, ਇੱਥੇ ਬੁੱਧ ਧਰਮ ਨੂੰ ਬਹੁਤ ਜ਼ਿਆਦਾ ਮੰਨਦੇ ਨੇ ਲੋਕ, ਬੋਧੀ ਲੋਕ ਇੱਥੇ ਰਹਿੰਦੇ ਨੇ ਤੇ ਬਹੁਤ ਜ਼ਿਆਦਾ ਠੰਡ ਹੋਣ ਕਰਕੇ ਪਸ਼ਮੀਨੇ ਦਾ ਕੱਪੜਾ ਪਾਉਂਦੇ ਨੇ। ਹੋਰ ਵੀ ਆਪਾਂ ਤੁਹਾਨੂੰ ਅੱਗੇ ਬਾਜ਼ਾਰ ਦਿਖਾਉਣੇ ਆ ਤੇ ਵੀਡੀਓ ਦੱਬ ਕੇ ਸ਼ੇਅਰ ਕਰੀ ਜਾਇਓ। ਆਪਾਂ ਤੁਹਾਨੂੰ ਲੇਹ ਦੀ ਇੱਕ ਇੱਕ ਚੀਜ਼ ਦਿਖਾਵਾਂਗੇ, ਪੈਂਗੋਂਗ ਲੇਕ ਦਿਖਾਵਾਂਗੇ, ਨੁਬਰਾ ਵੈਲੀ ਦਿਖਾਵਾਂਗੇ। ਆਹ ਦੇਖ ਸਕਦੇ ਹੋ ਕਿ ਜਿਹੜਾ ਪਸ਼ਮੀਨੇ ਦਾ ਸਟੋਰ ਮੈਂ ਤੁਹਾਨੂੰ ਦਿਖਾ ਰਿਹਾ, ਇੱਥੇ ਆਹ ਦੇਖੋ ਲਿਖਿਆ ਪਸ਼ਮੀਨਾ ਹਾਊਸ। ਆਹ ਦੇਖੋ ਪਸ਼ਮੀਨਾ ਹਾਊਸ ਲਿਖਿਆ ਹੋਇਆ ਤੇ ਬਹੁਤ ਜ਼ਿਆਦਾ ਇੱਥੇ ਪਸ਼ਮੀਨੇ ਦੇ ਕੱਪੜੇ ਦੇ ਸਟੋਰ ਬਣੇ ਹੋਏ ਨੇ ਤੇ ਬਹੁਤ ਸੋਹਣਾ ਬਾਜ਼ਾਰ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਬਹੁਤ ਸਾਰੀਆਂ ਚੀਜ਼ਾਂ ਇੱਥੇ ਦੇਖਣ ਯੋਗ।